ਲੁਧਿਆਣਾ ਤੋਂ ਡਾਂਸਰ ਸਿਮਰ ਸੰਧੂ ਦਾ ਮਸਲਾ ਇੱਕ ਵਾਰ ਫਿਰ ਤੋਂ ਜਿਹੜਾ ਕਿ ਅੱਜ ਸਮਰਾਲੇ ਦੇ ਵਿੱਚ ਦੋ ਤੋਂ ਢਾਈ ਘੰਟੇ ਮੀਟਿੰਗ ਹੋਈ ਹੈ, ਤਾਂ ਬੰਦ ਕਮਰਾ ਮੀਟਿੰਗ ਹੋਈ ਹੈ, ਤੇ ਨਾਲ ਸਮਾਜ ਸੇਵੀ ਨੇ ਜੋ ਉੱਥੇ ਮੌਜੂਦ ਸੀ।
ਮੈਨੂੰ ਮਾੜਾ ਮਿਲਣਾ।
ਬਾਬਾ ਜੀ, ਤੁਸੀਂ ਅੰਦਰ ਮੌਜੂਦ ਸੀਗੇ, ਦੋ ਤੋਂ ਢਾਈ ਘੰਟੇ ਜਿਹੜੀ ਕਿ ਮੀਟਿੰਗ ਚੱਲੀ ਹੈ, ਕੀ ਗੱਲਬਾਤ ਹੋਈ ਹੈ ਤੇ ਕੀ ਲੱਗਿਆ ਕਿ ਮਸਲੇ ਦਾ ਹੱਲ ਕਿਉਂ ਨਹੀਂ ਨਿਕਲ ਪਾਇਆ?
ਉਹ ਕਹਿੰਦਾ ਜੀ ਮੈਂ ਕਮਰੇ ਅੱਗੇ ਆ ਕੇ, ਕੈਮਰੇ ਅੱਗੇ ਆ ਕੇ ਨਹੀਂ ਕਹਿਣਾ ਹੈਗਾ, ਅੰਦਰ ਮੈਂ ਕਹਿ ਦਿੰਦਾ, ਅੰਦਰ ਮੇਰੇ ਤੋਂ ਜੋ ਮਰਜ਼ੀ ਕਹਾ ਲਓ। ਸਿਮਰ ਦਾ ਕਹਿਣਾ ਇਹ ਸੀਗਾ ਵੀ ਜੋ ਉਹ ਜੋ ਉੱਥੇ ਸਾਰਿਆਂ ਦੇ ਸਾਹਮਣੇ ਮੇਰਾ ਜਲੂਸ ਨਿਕਲਿਆ ਵੀ ਉਹ ਉਹ ਚੀਜ਼ ਨੂੰ ਸੰਗਤ ਅੱਗੇ ਆ ਕੇ ਕਹਿ ਦੇਵੇ ਵੱਡਾਪਨ ਵੀ ਅਸੀਂ ਭੈਣ ਭਾਈ ਹਾਂ, ਅਸੀਂ ਬਿਲਕੁਲ ਉਸੇ ਤਰ੍ਹਾਂ ਵਰਤਾਂਗੇ। ਬਸ
ਬਾਬਾ ਜੀ, ਕੀ ਲੱਗਦਾ ਨਹੀਂ ਕਿ ਸਿਮਰ ਦਾ ਵੱਡਾਪਨ ਸੀਗਾ ਕਿ ਮੂਹਰੇ ਆ ਕੇ ਉਹਨੇ ਕਿਹਾ ਵੀ ਮੈਂ ਮਾਫ ਕਰ ਦਿੰਦੀ ਹਾਂ, ਪਰ ਫਿਰ ਵੀ ਨਹੀਂ?
ਬਹੁਤ ਵੱਡਾਪਨ, ਬਹੁਤ ਬਹੁਤ ਵੱਡਾ, ਬਹੁਤ ਵੱਡਾਪਨ ਸੀ ਕੁੜੀਆਂ ਦਾ, ਬਹੁਤ ਵੱਡਾਪਨ, ਬਹੁਤ ਵੱਡਾਪਨ ਸੀ। ਗਲਤੀ ਕਰਨ ਵਾਲਾ ਵੱਡਾ ਨਹੀਂ ਹੁੰਦਾ, ਗਲਤੀ ਨੂੰ ਮਾਫ ਕਰ ਦੇਣ ਵਾਲਾ ਵੱਡਾ ਹੁੰਦਾ।
ਇੱਕ ਨੌਜਵਾਨ ਹੋਰ ਜਿਸ ਦਾ ਨਾਮ ਆਇਆ ਸੀ ਜਗਰੂਪ, ਉਸ ਦਾ ਨਾਮ ਹੁਣ ਸਿਮਰ ਦੇ ਵੱਲੋਂ ਕਹਿੰਦੇ ਵਾਪਸ ਲਿਆ ਜਾ ਰਿਹਾ ਹੈ।
ਜਦੋਂ ਤੁਸੀਂ ਕਿਸੇ ਕੇਸ 'ਚ ਇਨਵੋਲਵ ਨਹੀਂ ਹੋਗੇ, ਕਦੋਂ ਕੋਈ ਧੱਕੇ ਨਾਲ ਕੋਈ ਕਿਵੇਂ ਫਸਾ ਦੂਗਾ? ਪਰ ਉਹ ਕੁੜੀ ਸੱਚਾਈ ਤੇ ਲੜ ਰਹੀ ਹੈ, ਮੈਂ ਬਿਲਕੁਲ ਉਹਦੇ ਨਾਲ ਹੈ।
ਪਰ ਕੀ ਲੱਗਦਾ ਨਹੀਂ ਕਿ ਇਹਦੇ ਵਿੱਚ ਵੀ ਸਿਮਰ ਨੇ ਵੱਡਾਪਨ ਦਿਖਾਇਆ ਆਪਣਾ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਫਿਰ ਉਸ ਨੌਜਵਾਨ ਦੇ ਵੱਲੋਂ ਮਾਫੀ ਕਿਉਂ ਨਹੀਂ ਮੰਗੀ ਗਈ, ਮਸਲੇ ਨੂੰ ਖਤਮ ਕਿਉਂ ਨਹੀਂ ਕੀਤਾ ਗਿਆ?
ਪੰਜੇ ਉਂਗਲੇ ਇੱਕ ਸਾਰ ਨਹੀਂ ਹੁੰਦੀ। ਤੁਹਾਡੀ ਆਪਣੀ ਸੋਚ ਹੈ, ਮੇਰੀ ਆਪਣੀ ਸੋਚ ਹੈ, ਉਹਦੀ ਆਪਣੀ ਸੋਚ ਹੈ, ਸਿਮਰ ਦੀ ਆਪਣੀ ਸੋਚ ਹੈ।
ਹੂੰ ਤੁਸੀਂ ਅੱਜ ਦੇ ਤੁਹਾਨੂੰ ਪਤਾ ਹੀ ਹੈ ਸਾਰਾ ਮਾਮਲਾ, ਅੱਜ ਵੀ ਤੁਸੀਂ ਦੋ ਢਾਈ ਘੰਟੇ ਇਕੱਠੇ ਬੈਠੇ ਸੀਗੇ ਬੰਦ ਕਮਰੇ, ਗਲਤੀ ਤੁਸੀਂ ਕਿਸ ਦੀ ਸਮਝਦੇ ਵਿੱਚ, ਸਿਮਰ ਦੀ ਗਲਤੀ ਜਾਂ ਫਿਰ ਉਸ ਨੌਜਵਾਨ ਦੀ ਗਲਤੀ ਹੈ?
ਦੇਖੋ ਜੀ, ਸ਼ਰਾਬ ਪੀਤੀ 'ਚ ਗਲਤੀਆਂ ਹੋ ਜਾਂਦੀਆਂ ਨੇ, ਪਰ ਉਹ ਅੱਜ ਵੀ ਇਸ ਚੀਜ਼ ਨੂੰ ਕਹਿੰਦਾ ਸੀ ਵੀ ਅੰਦਰ ਉਹਨੇ ਕਿਹਾ ਵੀ ਹਾਂ ਵੀ, ਪਰ ਵੱਡਾਪਨ ਸਿਮਰ ਨੇ ਦਿਖਾਇਆ, ਬਹੁਤ ਵਧੀਆ ਦਿਖਾਇਆ। ਤੇ ਇਹਦੇ ਵਿੱਚ ਇਹ ਆ ਵੀ ਉਹਦੇ ਕੋਲੋਂ ਵੀ ਗਲਤੀ ਹੋਈ ਆ। ਉਹ ਕੁੜੀ ਵੀ ਇਹ ਗੱਲ ਕਹਿੰਦੀ ਸੀ ਵੀ ਜੋ ਮੇਰੇ ਤੋਂ ਗਲਤੀ ਹੋਈ ਆ ਮੈਂ ਉਹ ਵੀ ਮੰਨਦੀ ਹਾਂ, ਜੋ ਮੈਂ ਗਾਲਾਂ ਕੱਢੀਆਂ ਮੈਂ ਉਹਦੀ ਵੀ ਗਲਤੀ ਮੰਨਦੀ ਹਾਂ।
ਹੂੰ ਸਿਮਰ ਤਾਂ ਕਹਿ ਰਹੀ ਹੈ, ਕਹਿੰਦੀ ਮੈਂ ਵੀ ਕੈਮਰੇ ਮੂਹਰੇ ਕਹਿ ਦਿੰਦੀ, ਉਹ ਵੀ ਕੈਮਰੇ ਮੂਹਰੇ ਕਹਿ ਦੇ ਵੀ ਭੈਣ ਭਰਾ ਸੀਗੇ, ਮਿਸਅੰਡਰਸਟੈਂਡਿੰਗ ਹੋ ਗਈ।
ਹਾਂ ਵੀ ਬਿਲਕੁਲ ਜੀ, ਪਰ ਮੁੰਡਾ ਨਹੀਂ ਮੰਨਿਆ ਜੀ, ਮੁੰਡਾ ਨਹੀਂ ਮੰਨਿਆ ਜੀ।
ਕੀ ਕਾਰਨ ਕੀ ਸਮਝਦੇ ਬਾਬਾ ਜੀ, ਮੁੰਡੇ ਵੱਲੋਂ ਕੀ ਈਗੋ ਮੁੰਡੇ ਦੀ ਅੱਗੇ ਆ ਰਹੀ ਹੈ ਜਾਂ ਕਿਵੇਂ ਦੇਖਦੇ ਹੋ?
ਵੀਰੇ, ਭੈਣਾਂ ਭਾਈਆਂ ਦੇ ਰਿਸ਼ਤੇ ਕਈ ਵਾਰੀ ਅਗਲਾ ਉਹ ਜਲੂਸ ਤੋਂ ਡਰਦਾ ਵੀ ਮੇਰਾ ਜਲੂਸ ਨਿਕਲ ਜਾਣਾ, ਮੈਂ ਝੁੱਕ ਗਿਆ, ਪਰ ਝੁਕਦਿਆਂ ਨੂੰ ਸਦਾ ਫਲ ਲੱਗਦੇ ਆ ਇਹ।
ਜੇ ਅੱਜ ਅਗਰ ਦੋ ਲਫ਼ਜ਼ ਦੀ ਮਾਫੀ ਮੰਗ ਲੈਂਦੇ ਤਾਂ ਕੀ ਲੱਗਦਾ ਮਾਮਲਾ ਇੱਥੇ ਖਤਮ ਹੋ ਜਾਣਾ ਸੀਗਾ?
ਬਿਲਕੁਲ ਹੋ ਜਾਣਾ ਸੀਗਾ ਜੀ, ਬਿਲਕੁਲ ਬਿਲਕੁਲ। ਕਲੋਜ਼ ਕਰਨ ਦੀ ਕੋਸ਼ਿਸ਼ ਕਰੀਏ ਅਸੀਂ ਤਾਂ ਦੁਸ਼ਮਣਾਂ ਨਾਲ ਲੜਨਾ, ਸਰਕਾਰਾਂ ਸਾਡੇ ਚਿੱਟੇ ਸੁੱਟ ਰਹੀਆਂ ਨੇ, ਕਿੰਨਾ ਕੁ ਸੁੱਟ ਰਹੀਆਂ ਨੇ, ਅਸੀਂ ਸਾਰੇ ਵੱਕਲ ਚੋ ਕੇ ਭਰਾ ਚੱਲੀਏ। ਇਹ ਸਾਡਾ ਇਲਾਕਾ ਸਮਰਾਲਾ ਹਲਕਾ, ਇੱਥੇ ਭਾਈਚਾਰਕ ਸਾਂਝ ਵੀ ਏਕਤਾ, ਇੱਥੇ ਕੋਈ ਗੱਲਬਾਤ ਹੁੰਦੀ ਆ ਅਸੀਂ ਬੈਠ ਕੇ ਨਿਬੇੜ ਲੈਂਦੇ ਹਾਂ, ਪਰ ਪਹਿਲਾ ਕੇਸ ਹੈ ਜਿਹੜਾ ਵਿਗੜਦਾ ਦੇ ਨਜ਼ਰ।
ਉਹ ਨੌਜਵਾਨ ਵੀ ਤੁਹਾਡੇ ਹਲਕੇ ਦਾ ਹੀ ਹੈ।
ਮੈਨੂੰ ਨਹੀਂ ਜੀ ਉਹਦਾ ਪਤਾ, ਮੈਨੂੰ ਨਹੀਂ ਪਤਾ ਉਹਦਾ, ਬਿਲਕੁਲ ਨਹੀਂ ਮੈਨੂੰ ਪਤਾ।
ਚਲੋ ਤੁਹਾਡੇ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਗਈ, ਸਿਮਰ ਵੱਲੋਂ ਵੀ ਪੂਰੀ ਕੋਸ਼ਿਸ਼ ਕਿ ਮਸਲਾ ਜਿਹੜਾ ਕਿ ਅੱਜ ਹੱਲ ਹੋ ਜਾਵੇ, ਪਰ
ਪੂਰੀ ਕੋਸ਼ਿਸ਼ ਕਰੀ, ਪੂਰੀ ਕੋਸ਼ਿਸ਼, ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਬਿਲਕੁਲ ਇਹ ਸਨ ਸਮਾਜ ਸੇਵੀ ਜੋ ਦੋ ਤੋਂ ਢਾਈ ਘੰਟੇ ਬੰਦ ਕਮਰਾ ਮੀਟਿੰਗ ਚੱਲੀ ਹੈ, ਸਿਮਰ ਦੇ ਨਾਲ ਬੈਠੇ ਸੀਗੇ, ਨੌਜਵਾਨ ਵਿੱਚ ਬੈਠਾ ਸੀਗਾ। ਹਾਲਾਂਕਿ ਕੋਈ ਵੀ ਸਿੱਟਾ ਨਿਕਲ ਕੇ ਨਹੀਂ ਸਾਹਮਣੇ ਆਇਆ। ਬਾਬਾ ਜੀ ਵੱਲੋਂ ਇਹ ਜ਼ਰੂਰ ਕਿਹਾ ਗਿਆ ਕਿ ਸਿਮਰ ਦਾ ਜਿਹੜਾ ਕਿ ਵੱਡਾਪਨ ਸੀਗਾ, ਜੋ ਮਾਫ ਕਰਨ ਨੂੰ ਵੀ ਤਿਆਰ ਹੋ ਗਈ, ਜੋ ਜਗਰੂਪ ਸੀਗਾ ਨੌਜਵਾਨ ਜਿਸ ਦੇ ਉੱਪਰ ਐਫ ਆਈ ਆਰ ਦਰਜ ਹੋਈ ਹੈ, ਉਸ ਦਾ ਵੀ ਨਾਮ ਐਫ ਆਈ ਆਰ ਦੇ ਵਿੱਚੋਂ ਬਾਹਰ ਕਢਾ ਕਢਾਉਣ ਦੇ ਲਈ ਉਸ ਵੱਲੋਂ ਹਾਮੀ ਭਰ ਦਿੱਤੀ ਗਈ ਹੈ। ਹਾਲਾਂਕਿ ਸਿਮਰ ਦੇ ਵੱਲੋਂ ਵਾਰ-ਵਾਰ ਵੱਡਾਪਨ ਜ਼ਰੂਰ ਦਿਖਾਇਆ ਜਾਂਦਾ, ਪਰ ਉਸ ਨੌਜਵਾਨ ਦੇ ਵੱਲੋਂ ਇੱਕੋ ਹੀ ਗੱਲ ਕਹੀ ਗਈ ਕਿ ਮੈਂ ਕੈਮਰੇ ਮੂਹਰੇ ਮਾਫੀ ਨਹੀਂ ਮੰਗਦਾ, ਬੰਦ ਕਮਰੇ 'ਚ ਮਾਫੀ ਮੰਗ ਲੈਣਾ, ਤਾਂ ਮਾਮਲੇ ਨੂੰ ਖਤਮ ਕੀਤਾ ਜਾਏ। ਪਰ ਸਿਮਰ ਦਾ ਸਾਫ਼ ਲਫ਼ਜ਼ਾਂ ਵਿੱਚ ਇਹ ਕਹਿਣਾ ਕਿ ਜਦੋਂ ਤੱਕ ਉਹ ਨੌਜਵਾਨ media ਸਾਹਮਣੇ ਆ ਕੇ ਮਾਫੀ ਨਹੀਂ ਮੰਗਦਾ, ਮੈਂ ਉਸ ਨੂੰ ਮਾਫ ਨਹੀਂ ਕਰਾਂਗੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਸ ਦੇ ਉੱਤੇ ਕਾਨੂੰਨੀ ਜਿਹੜੀ ਕਾਰਵਾਈ ਹੈ ਉਹ ਮੈਂ ਜ਼ਰੂਰ ਕਰਵਾਵਾਂਗੀ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸਮਰਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।